ਆਪਣੀ ਸਟੇਟਮੈਂਟ ਨੂੰ ਉਸ ਘਟਨਾ ਨਾਲ ਸੰਬੰਧਿਤ ਜਿਹੜੀ ਗੱਲ ਹੁਣ ਇਹ ਕਹਿ ਰਿਹਾ ਵੀ ਉਹਨੇ 6 ਸਾਲ ਪਹਿਲਾਂ ਲਿਖੀ ਗੱਲ, ਜਿਹਨੂੰ ਹੁਣ ਇਹ Bhindranwale ਲਈ ਕੋਟ ਕਰਨ ਲੱਗਾ। ਠੀਕ ਹੈ, ਸੁਣਿਓ।
ਜਦੋਂ ਉਹ ਆਪਣੀ ਕਿਤਾਬ ਸਹਿਜੇ ਰਚਿਓ ਖਾਲਸਾ ਉਹਨਾਂ ਨੇ ਮੁਕੰਮਲ ਕੀਤੀ ਸੀ। ਪਰ ਉਹਨਾਂ ਨੇ ਬਹੁਤ ਕੁਝ ਫੋਰਸੀ ਕਰ ਲਿਆ ਸੀ ਕਿ ਕੀ ਕੁਝ ਵਾਪਰ ਸਕਦਾ ਹੈ, ਤੇ ਉਹ ਮੈਂ ਤੁਹਾਡੇ ਨਾਲ ਕੁਝ
ਆ ਬਕਵਾਸ। ਠੀਕ ਹੈ, ਵੀ 78 ਵਿੱਚ ਹਰਿੰਦਰ Singh ਮਹਿਬੂਬ ਨੂੰ ਤਾਂ ਪਤਾ ਲੱਗ ਗਿਆ ਸੀ ਵੀ ਕੀ ਕੁਛ ਵਾਪਰ ਸਕਦਾ ਹੈ। ਮਰਿਆਂ ਦੀਆਂ ਵੀ ਕਬਰਾਂ ਪਟਵਾ ਕੇ ਹਟਦੇ ਆ ਸਵਾਰਥੀ ਬੰਦੇ। ਸਟੇਟਮੈਂਟ ਆ ਆਪਣੀ ਕਿ ਤੁਹਾਡੇ ਕੋਲ ਕਹਿਣ ਨੂੰ ਮੁੱਕ ਗਈਆਂ ਗੱਲਾਂ, ਤੁਹਾਡੇ ਕੋਲ ਤੁਹਾਨੂੰ ਪਤਾ ਲੱਗ ਗਿਆ ਅਜਮੇਰ ਸਿਆਂ ਵੀ ਦੁਨੀਆ ਬੋਰ ਹੋਣ ਲੱਗ ਪਈ ਤੁਹਾਡੀਆਂ ਗੱਲਾਂ ਤੋਂ। ਠੀਕ ਹੈ, ਹੁਣ ਤੁਹਾਨੂੰ ਲੱਭ ਲੱਭ ਕੇ ਵੀ ਪ੍ਰੋਫੈਸਰ ਪੂਰਨ Singh ਨੇ ਆਹ ਗੱਲ ਕਹੀ ਸੀ, ਠੀਕ ਆ, ਵੀ ਉੱਥੇ ਆਹ ਲਿਖੀ ਹੋਈ ਆ, ਉਹਨੇ ਆਹ ਕਹੀ ਆ, ਉਹਨੂੰ ਇੱਦਾਂ ਪੇਸ਼ ਕਰਨਾ ਪੈ ਰਿਹਾ ਵੀ ਭਵਿੱਖ ਦੀ ਖਬਰ। ਰੂਹਾਨੀਅਤ ਬਹੁਤ ਸੀ ਉਹਨਾਂ ਦੇ ਵਿੱਚ। ਜਿਹੜਾ ਕੋਈ ਬੰਦਾ ਥੋੜ੍ਹੀ ਬਹੁਤੀ ਇੱਜ਼ਤ ਰੱਖਦਾ ਸਮਾਜ ਦੇ ਵਿੱਚ, ਠੀਕ ਹੈ, ਉਹਨੂੰ ਵਰਤਣਾ ਪੈ ਰਿਹਾ ਤੁਹਾਨੂੰ। ਇੱਜ਼ਤ ਰੱਖਣੇ ਵਾਲੇ ਬੰਦਿਆਂ ਨੂੰ ਵੀ ਸਮਝਣਾ ਚਾਹੀਦਾ ਆਪਣੀ ਸਟੇਟਮੈਂਟ ਦੇਣ ਲੱਗੇ। ਠੀਕ ਹੈ, ਕਦੇ ਵੀ ਇੱਦਾਂ ਨਾ ਕਰਿਓ ਵੀ ਜੇ ਤੁਸੀਂ ਕਿਸੇ ਚੀਜ਼ ਨੂੰ ਠਾਣ ਲੈਂਦੇ ਆ, ਵੱਢ ਹੋਣ ਤੋਂ ਬਾਅਦ ਇੱਦਾਂ ਪੇਸ਼ ਹੁੰਦੇ ਆ, ਤਵੀ 'ਤੇ ਬਹਿਣ ਤੋਂ ਬਾਅਦ ਇੱਦਾਂ ਹੋ ਜਾਂਦੀ ਆ, ਇਹ ਤੋਂ ਬਾਅਦ ਆਹ ਘਟਨਾ ਬਾਬੇ, ਬਕਵਾਸ ਆ ਸਾਰਾ। ਸਮੇਂ ਦੇ ਗਰਭ ਦੇ ਵਿੱਚ ਕੀ ਆ ਕਿਸੇ ਨੂੰ ਕੋਈ ਨਹੀਂ ਪਤਾ। ਅਟਲ ਸੱਚਾਈ ਆ ਜਿਹੜੀ ਗੁਰਬਾਣੀ ਦੀ ਪੰਕਤੀ ਆ ਨਾ, ਹਮ ਆਦਮੀ ਹਾਂ ਇੱਕ ਦਮੀ ਮੁਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਰੇਵੋ ਜਾਂ ਕੇ ਜੀ ਪ੍ਰਾਣਾ। ਉਹ ਜਿਹੜਾ ਨਿਯਮ ਆ ਨਾ ਕੁਦਰਤ ਦਾ, ਉਹਦੇ ਗਰਭ ਦੇ ਵਿੱਚ ਆ ਵੀ ਤੇਰੇ ਪ੍ਰਾਣ ਕਿੱਥੇ ਆ। ਠੀਕ ਹੈ, ਔਰ ਉੱਥੇ ਵੀ ਕੁਛ ਵੀ ਇੱਦਾਂ ਦਾ ਨਹੀਂ ਹੈਗਾ। ਜੇ ਕੋਈ ਬੰਦਾ ਇਹ ਕਹੂਗਾ ਨਾ ਵੀ ਕੁਦਰਤ ਨੇ ਜਿਹੜੀ ਧਰਤੀ ਬਣਾਈ ਆ ਉਹ ਇੱਦਾਂ ਇਸ ਤਰੀਕੇ ਨਾਲ ਬਣੀ ਆ ਇੱਦਾਂ, ਤੇ ਇੰਨੀ ਉਮਰ ਆ ਇੱਥੇ ਜਾ ਕੇ ਖਤਮ ਹੋ ਜਾਣੀ। ਕੁਛ ਵੀ ਉਹਦੇ 'ਚ ਕੁਛ ਵੀ ਨਹੀਂ ਪਤਾ ਕਿਸੇ ਨੂੰ, ਔਰ ਜਾਣ ਸਕਦਾ ਵੀ ਨਹੀਂ ਕੋਈ ਯੂਨੀਵਰਸਲ ਦੇ ਸੰਬੰਧ ਦੇ ਵਿੱਚ। ਗੁਰਬਾਣੀ 'ਚ ਬਹੁਤ ਜਗ੍ਹਾ ਇਸ਼ਾਰੇ ਹੋਏ, ਜਿੰਨੀ ਛੇਤੀ ਸਮਝ ਲਈਏ ਅਸੀਂ ਇਹਨੂੰ, ਔਰ ਨਾ ਸਾਡੀ ਔਕਾਤ ਆ ਇੰਨੀ ਵੀ ਅਸੀਂ ਇਹਨਾਂ ਗੱਲਾਂ 'ਤੇ ਟਿੱਪਣੀਆਂ। ਸਾਡੀ ਔਕਾਤ ਵਿੱਚ ਰਹਿਣਾ ਜ਼ਰੂਰੀ ਆ ਸਾਡੇ ਲਈ, ਔਰ ਔਕਾਤ ਸਾਡੀ ਇਹ ਕਹਿੰਦੀ ਆ ਸਾਨੂੰ ਅਸੀਂ ਪ੍ਰੈਜ਼ੈਂਟ ਦੀ ਗੱਲ ਕਰੀਏ, ਅੱਜ ਕੀ ਆ। ਮੈਂ ਉੱਦਣ ਵੀ ਆਪਾਂ ਗੱਲ ਕਰਦੇ ਸੀ ਵੀ ਜੇ ਕਿਤੇ ਪੁਲਿਸ ਦੀ ਭਰਤੀ ਹੋਵੇ, ਉਹ ਕਹਿਣ 6 ਫੁੱਟ ਕੱਦ ਚਾਹੀਦਾ, ਤੇ ਜਿਹਨੇ ਭਰਤੀ ਹੋਣ ਜਾਣਾ ਉਹ ਜਾ ਕੇ ਇਹ ਨਾ ਕਹੇ ਵੀ ਮੇਰੇ ਦਾਦੇ ਦਾ 6.5 ਫੁੱਟ ਸੀ ਤੇ ਮੈਨੂੰ ਭਰਤੀ ਕਰ ਲਓ। 6 ਫੁੱਟ ਕੱਦ ਚਾਹੀਦਾ ਆ ਤੇ ਉਹਨੂੰ ਆਪਣਾ ਕੱਦ ਉੱਥੇ ਮਿਣਤੀ ਕਰਾਉਣੀ ਪੈਣੀ। ਜੇ ਸਕੂਲ ਦਾ ਕੋਈ ਟੀਚਰ ਰੱਖਣਾ, ਉਹ ਕਹਿੰਦੇ ਆ ਵੀ MA BEd ਚਾਹੀਦਾ। ਤੁਸੀਂ ਕਹੋ ਵੀ ਮੈਂ ਤਾਂ ਡਬਲ MA ਕੀਤੀ ਹੋ, ਪਰ ਮੇਰੇ ਚਾਚੇ ਨੇ BEd ਕੀਤੀ ਉਹ ਹੈਗੀ ਆ, ਮੈਨੂੰ ਤੁਸੀਂ ਟੀਚਰ ਰੱਖ ਲਓ। ਨਹੀਂ, ਅਸੀਂ ਵੀ ਗੁਰੂ ਸਾਹਿਬ ਕੌਣ ਸੀਗੇ, ਕਿੱਦਾਂ ਕਰਦੇ ਸੀ, ਕਿੱਦਾਂ ਪੇਸ਼ ਹੁੰਦੇ ਸੀ, ਇਹ ਕਹਾਣੀਆਂ ਨਾ ਦੁਨੀਆ ਨੂੰ ਸੁਣਾਈਏ। ਕਿਸੇ ਦਾ ਕੋਈ ਇੰਟਰਸਟ ਨਹੀਂ ਇਹਦੇ ਵਿੱਚ, ਕੋਈ ਦਿਲਚਸਪੀ ਨਹੀਂ ਹੈ। ਸਾਨੂੰ ਇਹ ਦੱਸਣਾ ਪੈਣਾ ਵੀ ਮੈਂ ਕੀ ਹਾਂ, ਮੇਰਾ ਆਪਣਾ ਅੱਜ ਪ੍ਰੈਜ਼ੈਂਟ ਮੇਰਾ ਕੀ ਹੈ, ਉਹ ਜ਼ਰੂਰੀ ਆ।
ਇਹਨਾਂ ਸਾਂਝੀਆਂ ਕਰਦਾ, ਆਪਾਂ ਫਿਰ ਉਹਦੀਆਂ ਅੱਗੇ ਗੱਲ ਉਸ ਦੇ ਉੱਤੋਂ ਤੋਰਾਂਗੇ। ਮਹਿਬੂਬ ਸਾਹਿਬ ਨੇ ਲਿਖਿਆ ਸੀ, ਖਾਲਸਾ ਜੀ ਦੀ ਅਧਿਆਤਮਕ ਬਣਤਰ ਕੁਝ ਇਸ ਤਰ੍ਹਾਂ ਦੀ ਹੈ।
ਅੱਛਾ, ਉਹ ਮਹਿਬੂਬ ਨੂੰ ਵੀ ਜਦੋਂ ਤੁਸੀਂ ਜਿਹਨਾਂ ਨੇ ਸਹਿਜੇ ਰਚਿਓ ਖਾਲਸਾ ਜਾਂ ਦੂਜੀਆਂ ਕਿਤਾਬਾਂ ਉਹਦੀਆਂ ਪੜ੍ਹੀਆਂ ਆ, ਉਹਨਾਂ ਨੂੰ ਪਤਾ ਉਹ ਵੀ ਥੋੜ੍ਹਾ ਥੋੜ੍ਹਾ ਜਿੱਦਾਂ ਭਾਈ ਰਣਧੀਰ Singh ਆਂਗ ਸ਼ਬਦਾਵਲੀ ਸੀਗੀ ਉਹਦੇ ਕੋਲ। ਸਾਡੇ ਬੰਦਿਆਂ ਚੋਂ ਬਹੁਤੇ ਬੰਦੇ, ਮੈਂ ਸੁਣਨਾ ਚਾਹੂੰਗਾ, ਕੈਨੇਡਾ ਅਮਰੀਕਾ 'ਚ ਕਾਫੀ ਬੰਦਿਆਂ ਨਾਲ ਮੇਰੀ ਗੱਲ ਹੁੰਦੀ ਆ, ਉਹ ਹਰਿੰਦਰ Singh ਜਿਹੜਾ ਅਮਰੀਕਾ ਵਾਲਾ, ਉਹ ਅਕਸਰ ਗੱਲ ਕਰਦਾ ਹੁੰਦਾ। ਤੇ ਮੇਰਾ ਤਜਰਬਾ ਇਹ ਆ, ਜਿਹੜੇ ਬੰਦਿਆਂ ਨੂੰ ਖੁਦ ਸਮਝ ਨਹੀਂ ਹੈ, ਉਹ ਸਿਰਫ ਦੂਜਿਆਂ ਨੂੰ ਕਨਫਿਊਜ਼ ਕਰਨਾ ਚਾਹੁੰਦੇ ਆ ਨਾ, ਸਿਰਫ ਵਿਦਵਤਾ ਦੇ ਆਧਾਰ ਤੇ ਦੂਜਿਆਂ ਤੇ ਪ੍ਰਭਾਵ ਪਾਉਣਾ ਚਾਹੁੰਦੇ ਆ। ਉਹ ਇੱਦਾਂ ਦੇ ਭਾਈ ਵੀਰ Singh ਦਾ, ਇਹਦਾ ਹਰਿੰਦਰ Singh ਮਹਿਬੂਬ ਦਾ, ਪ੍ਰੋਫੈਸਰ ਪੂਰਨ Singh ਦਾ, ਇਹਨਾਂ ਦਾ ਆਸਰਾ ਸਿਰਫ ਉਹ ਬੰਦੇ ਲੈਂਦੇ ਆ, ਕਿਉਂਕਿ ਇਹਨਾਂ ਦੀ ਕੋਈ ਵੀ ਗੱਲ ਟੂ the point ਨਹੀਂ ਹੁੰਦੀ ਕਦੇ। ਠੀਕ ਹੈ ਗੱਲ, ਜਿਹਨੂੰ ਸਾਡੇ ਬੰਦੇ ਬੜੀ ਮਹਾਨ ਗੱਲ ਕਹਿ ਦਿੰਦੇ ਨੇ ਵੀ ਬਹੁਤ ਵੱਡੀ ਗੱਲ ਕਹਿ ਦਿੱਤੀ, ਉਹ ਅਸਲ ਦੇ ਵਿੱਚ ਉਹ ਹੁੰਦੀ ਆ ਵੀ ਜਿਹੜੀ ਗੱਲ ਕਲੀਅਰ ਕੱਟ ਨਹੀਂ ਹੁੰਦੀ, ਜਿਹੜੀ ਗੱਲ ਨੂੰ ਬਹੁਤ ਸਾਰੇ ਪੱਖਾਂ ਤੋਂ ਇੱਦਾਂ ਖਲਾਰਾ ਜਿਹਾ ਪਾ ਕੇ ਕਹਿ ਦਿੱਤਾ ਜਾਂਦਾ ਹੈ, ਉਹਨੂੰ ਅਸੀਂ ਕਹਿੰਦੇ ਵੀ ਵਾਹ ਕਿਆ ਕਮਾਲ ਦੀ ਗੱਲ ਕੀਤੀ। ਔਰ ਇੱਦਾਂ ਦੀ ਲਿਖਣੇ ਵਾਲੇ ਨੂੰ, ਇੱਦਾਂ ਦੀ ਗੱਲ ਬੋਲਣੇ ਵਾਲੇ ਨੂੰ ਜੇ ਤੁਸੀਂ ਖੁਦ ਪੁੱਛੋ ਨਾ ਵੀ ਤੂੰ ਦੱਸ, ਮੈਂ ਜਿੰਨੇ ਬੰਦੇ ਦੀਪ ਸਿੱਧੂ ਨੂੰ ਸੁਣਨੇ ਵਾਲੇ ਜਦੋਂ ਪਿੱਛੇ ਕਿਸਾਨ ਮੋਰਚੇ ਵੇਲੇ ਫੋਨ ਕਰਨਾ ਇੱਦਾਂ ਵੀ ਇਹ ਤਾਂ ਅਧਿਆਤਮਿਕਤਾ ਦੀ, ਇਹ ਤਾਂ ਰੂਹਾਨੀ, ਮੈਂ ਉਹਨਾਂ ਨੂੰ ਪਤਾ ਵੀ ਇਹਦੇ ਅਰਥ ਕੀ ਆ। ਹੁਣ AjmerSingh ਕਹਿੰਦਾ ਵੀ ਰੂਹਾਨੀ ਤੌਰ ਤੇ ਜੀਂਦੇ ਰਹਿਣ ਲਈ ਜੰਗ ਦਾ ਅਨੁਭਵ ਜ਼ਰੂਰੀ ਆ, ਮਤਲਬ ਰੂਹਾਨੀਅਤ ਦੇ ਅਰਥ ਕੀ ਹੋਏ ਫਿਰ? ਮਤਲਬ ਜੇ ਰੂਹਾਨੀਅਤ ਲਈ, ਰੂਹਾਨੀਅਤ ਦੇ ਅਨੁਭਵ ਲਈ ਤੁਹਾਨੂੰ ਉਹਦੇ ਜਿਹੜਾ ਜੰਗ ਦਾ ਐਕਸਪੀਰੀਅੰਸ ਆ ਉਹ ਜ਼ਰੂਰੀ ਆ, ਤਾਂ ਕਲੀਅਰ ਆ ਨਾ ਵੀ ਪਹਿਲੇ ਜੋ ਵੀ ਹੋਵੇ ਰੂਹਾਨੀਅਤ ਸਾਨੂੰ ਨਹੀਂ ਪਤਾ ਕੀ ਹੁੰਦੀ ਉਹ, ਪਰ ਇੱਕ ਗਰੰਟੀ ਆ ਵੀ ਕਬੀਰ ਜੀ 'ਚ ਹੈ ਨਹੀਂ ਸੀ, ਭਗਤ ਨਾਮਦੇਵ ਜੀ 'ਚ ਕੋਈ ਰੂਹਾਨੀਅਤ ਨਹੀਂ ਸੀ, ਪਹਿਲੇ ਪੰਜਾਂ ਪਾਤਸ਼ਾਹੀਆਂ ਵਿੱਚ ਕੋਈ ਰੂਹਾਨੀਅਤ ਨਹੀਂ ਸੀ, ਕਿਉਂਕਿ ਜੰਗ ਲੜੀ ਨਹੀਂ ਕੋਈ ਉਹਨਾਂ ਨੇ।
ਨੌਵੇਂ ਪਾਤਸ਼ਾਹ ਨੇ ਕੋਈ ਜੰਗ ਨਹੀਂ ਲੜੀ। ਹੁਣ ਛੇਵੇਂ ਤਾਂ 10ਵੇਂ ਪਾਤਸ਼ਾਹ 'ਚ ਰੂਹਾਨੀਅਤ ਸੀ, ਪਰ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਨਹੀਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ 35 ਮਹਾਂਪੁਰਖਾਂ ਦੀ ਰਚਨਾ ਆ, ਉਹਨਾਂ ਚੋਂ ਇੱਕ ਨੇ ਵੀ ਜੰਗ ਨਹੀਂ ਲੜੀ। ਇਹਦਾ ਮਤਲਬ ਰੂਹਾਨੀਅਤ ਦਾ ਕੋਈ ਸੰਬੰਧ ਨਹੀਂ ਗੁਰੂ ਗ੍ਰੰਥ ਸਾਹਿਬ ਦੇ ਨਾਲ। ਰੂਹਾਨੀਅਤ ਲੱਭਣੀ ਆ ਤਾਂ ਤੁਹਾਨੂੰ ਚੰਡੀ ਦੀ ਵਾਰ ਪੜ੍ਹਨੀ ਪਊਗੀ, Dasam Granth ਪੜ੍ਹਨਾ ਪਊਗਾ ਤੁਹਾਨੂੰ, ਉਹ ਹਿੱਸਾ ਜਿਹੜਾ ਕਾਲੀ ਦੇਵੀ ਵਾਲਾ। ਬਸ ਇਹੀ ਅਰਥ ਹੈਗਾ ਨਾ ਰੂਹਾਨੀਅਤ ਦੇ। ਤੁਸੀਂ ਇਹਨਾਂ ਦੀ ਕਮੀਨਗੀ ਜਦੋਂ ਨਾ ਇਹਨਾਂ ਦੀ ਤਹਿ ਦੇ ਥੱਲੇ ਵੜਨਾ, ਤੁਹਾਨੂੰ ਪਤਾ ਲੱਗ ਜਾਣਾ ਵੀ ਇਹ ਆਪਣੀ ਦੁਕਾਨਦਾਰੀ ਚੱਲਦੀ ਰੱਖਣ ਲਈ ਨੌਜਵਾਨੀ ਨੂੰ ਮੁੜ ਮੁੜ ਕੇ ਉਹ ਉਸ ਬੂਥੇ 'ਚ ਸਿੱਟਦੇ ਆ ਜਿੱਥੇ ਏਜੰਸੀਆਂ ਦੇ ਅਸੀਂ ਬਿਲਕੁਲ ਨਿਸ਼ਾਨੇ ਦੇ ਉੱਤੇ ਰਹੀਏ, ਸੌਫਟ ਟਾਰਗੇਟ ਰਹੀਏ। 21ਵੀਂ ਸਦੀ 'ਚ ਜੇ ਕੋਈ ਬੰਦਾ ਹਥਿਆਰਾਂ ਨੂੰ ਪ੍ਰਮੋਟ ਕਰਨ ਦੀ ਗੱਲ ਕਰਦਾ ਆ, ਠੀਕ ਹੈ, ਤੇ ਉਹ ਇਹ ਸਾਨੂੰ ਕਹਿ ਰਿਹਾ ਆ ਵੀ ਤੁਸੀਂ ਬਿਲਕੁਲ ਜਿੱਥੇ ਨਾ ਇੱਦਾਂ ਤੋਪਾਂ ਬੀੜੀਆਂ ਹੋਈਆਂ, ਨਿਸ਼ਾਨੇ ਲੱਗੇ ਹੋਏ ਆ, ਠੀਕ ਹੈ, ਤੇ ਪੁਆਇੰਟ ਆ ਉਹਨੂੰ ਰੱਖਿਓ ਇੱਦਾਂ ਆਪਣੇ ਮਿੱਥੇ ਹੋਏ ਆ। ਉਹ ਤੁਹਾਨੂੰ ਕਹਿ ਰਿਹਾ ਆਪਣਾ ਪੁਆਇੰਟਾਂ 'ਤੇ ਖੜ੍ਹ ਜਾਓ ਜਾ ਕੇ, ਜਦੋਂ ਉਹਨਾਂ ਦਾ ਜੀ ਕਰੂਗਾ ਨਿਸ਼ਾਨਾ ਲਾਉਣ ਨੂੰ ਇੱਦਾਂ, ਉਹ ਜਿੱਥੇ ਮਰਜ਼ੀ ਅੱਖਾਂ ਮੀਟ ਕੇ, ਜਿਸ ਬੰਦੇ ਨੇ ਇੱਦਾਂ ਗੰਨ ਆਪਣੀ ਸਟੈਂਡ 'ਤੇ ਲਾ ਕੇ ਇੱਦਾਂ ਰੱਖੀ ਹੋਈ ਇੱਦਾਂ, ਠੀਕ ਹੈ, ਤੇ ਇੱਧਰ ਨੂੰ ਇੱਧਰ ਨੂੰ ਇੱਦਾਂ ਦਾ ਘੁੰਮਦੀ ਇੱਦਾਂ, ਠੀਕ ਹੈ, ਤੇ ਤੁਸੀਂ ਉਸ ਲਾਈਨ ਦੇ ਵਿੱਚ ਇੱਦਾਂ ਉੱਥੇ ਖੜ੍ਹੇ ਹੋ ਤੁਸੀਂ ਇੱਦਾਂ, ਕੋਈ ਉੱਥੇ ਕੋਈ ਉੱਥੇ ਕਿਤੇ ਵੀ, ਤੇ ਜਦੋਂ ਇੱਦਾਂ ਘੁਮਾਊਗੇ ਇੱਦਾਂ, ਮੰਨ ਲਓ ਇੱਕ ਸੈਕਿੰਡ ਦੇ ਵਿੱਚ 60 ਗੋਲੀਆਂ ਨਿਕਲੀਆਂ, ਇੱਦਾਂ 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 ਗੰਨ ਫੜੀ ਅਗਲੇ ਨੇ, ਇੱਦਾਂ ਘੁਮਾਈ ਤੇ 60 ਨਿਕਲੀਆਂ, ਉਹਨੂੰ ਨਿਸ਼ਾਨਾ ਥੋੜ੍ਹੀ ਬਦਲਣਾ ਪੈਣਾ। ਜਿੱਥੇ ਉਹ ਠਾਣ ਕੇ ਬੈਠੇ ਆ ਉੱਥੇ ਕਾਹਤੇ ਖੜ੍ਹਦੇ ਜਾ ਕੇ ਅਸੀਂ, ਇਹ ਸਾਨੂੰ ਉੱਥੇ ਕਾਹਤੇ ਖੜ੍ਹਾ ਕਰਦੇ? ਆਹ ਤਾਂ ਹੱਦ ਹੋਈ ਆ ਨਾ ਜਾਣੀ। ਜਦੋਂ ਰੂਹਾਨੀਅਤ ਦੇ ਲਈ ਸਾਨੂੰ ਜੰਗ ਦਾ ਐਕਸਪੀਰੀਅੰਸ ਜਿਹੜਾ, ਅਨੁਭਵ ਜਿਹੜਾ ਜ਼ਰੂਰੀ ਦੱਸਿਆ ਗਿਆ, ਠੀਕ ਹੈ। ਆ ਸੁਣਿਓ, ਉੱਤੇ ਹਰਿੰਦਰ Singh ਮਹਿਬੂਬ ਦੀ ਕੋਟੇਸ਼ਨ ਹੈ ਜਿਹੜੀ, ਉਹਨੂੰ ਮੇਰੇ ਤੋਂ ਸ਼ਾਇਦ ਪੂਰੀ ਦੁਹਰਾ ਨਾ ਹੋਵੇ, ਉਹ ਧਿਆਨ ਨਾਲ ਸੁਣਿਓ। ਹਾਂਜੀ,
ਕਿ ਜੰਗ ਬਿਨਾਂ ਉਹ ਨਾ ਜ਼ਿੰਦਗੀ ਦਾ ਮੁਕੰਮਲ ਅਨੁਭਵ ਕਰ ਸਕਦਾ ਹੈ ਤੇ ਨਾ ਪੂਰੀ ਤਰ੍ਹਾਂ ਉਸ ਵਿੱਚ ਸ਼ਾਮਲ ਹੋ ਸਕਦਾ ਹੈ।
ਹੁਣ ਜੰਗ ਤੋਂ ਬਿਨਾਂ ਸਿੱਖ ਜਿਹੜਾ ਆ ਨਾ ਤਾਂ ਆਪਣੀ ਜ਼ਿੰਦਗੀ ਦਾ ਅਨੁਭਵ ਕਰ ਸਕਦਾ ਆ। ਕੁਛ ਅੱਜ ਹੁਣ ਨਹੀਂ ਮੇਰੇ ਤੋਂ ਹੋਣਾ, ਮੈਂ ਕੱਲ੍ਹ ਨੂੰ, ਜਦੋਂ ਕੱਲ੍ਹ ਨੂੰ ਸਾਨੂੰ ਦੁਬਾਰਾ ਗੱਲ ਕਰਨੀ ਪੈਣੀ, ਮੈਂ ਲਿਖ ਲਿਆਉਂਗਾ ਉਹ ਪੂਰੀ ਕੋਟੇਸ਼ਨ ਜਿਹੜੀ ਮਹਿਬੂਬ ਦੀ, ਠੀਕ ਹੈ। ਜਿੱਦਾਂ ਆਪਾਂ ਟਾਈਟਲ ਦੇ ਬਾਰੇ ਕਿੰਨੀ ਵਾਰ ਅਸੀਂ ਗੱਲ ਕਰ ਲਈ ਵੀ ਸਿੱਖਾਂ ਨੂੰ ਰੂਹਾਨੀ ਤੌਰ 'ਤੇ ਜੀਂਦੇ ਰਹਿਣ ਲਈ ਜੰਗ ਦਾ ਅਨੁਭਵ ਜ਼ਰੂਰੀ ਆ। ਇਹ ਇੱਦਾਂ ਜਦੋਂ ਹਰਿੰਦਰ Singh ਦੀ ਪੂਰੀ ਕੋਟੇਸ਼ਨ ਜਿਹੜੀ ਆ ਲਿਖ ਕੇ ਆਪਾਂ ਰਿਪੀਟ ਕਰਾਂਗੇ ਨਾ, ਤੁਸੀਂ ਹੈਰਾਨ ਰਹਿਣਾ ਪਿਆ ਥੂ ਤੁਹਾਡੀ ਵਿਦਵਤਾ ਦੇ ਯਾਰ, ਕਿਉਂ ਨੌਜਵਾਨੀ ਨੂੰ ਬਲਦੀ ਦੇ ਬੂਥੇ ਧੱਕਣ ਲੱਗੇ ਹੋ? ਆਪ ਤਾਂ ਟੱਬਰਾਂ ਦੇ ਟੱਬਰ ਬਾਹਰ ਜਾ ਕੇ ਬਿਠਾ ਲਏ ਤੁਸੀਂ।
ਤੁਹਾਡੀਆਂ ਮਹਿਲਾਂ ਵਰਗੀਆਂ ਕੋਠੀਆਂ ਤੁਹਾਡੇ ਵੱਲ ਨੂੰ ਉਂਗਲੀ ਨਹੀਂ ਕਰਦਾ। ਨੌਜਵਾਨੀ ਨੂੰ ਕਿਉਂ ਉੱਧਰ ਨੂੰ ਧੱਕਣ ਲੱਗੇ ਹੋ ਤੁਸੀਂ? ਵੀ ਜੰਗ ਤੋਂ ਬਿਨਾਂ ਨਾ ਤਾਂ ਕਹਿੰਦਾ ਜ਼ਿੰਦਗੀ ਦਾ ਅਨੁਭਵ ਕਰ ਸਕਦਾ, ਠੀਕ ਹੈ, ਉਹਦੇ 'ਚ ਉਹਨੂੰ ਜੀ ਨਹੀਂ ਸਕਦਾ ਜਾਣੀ, ਠੀਕ ਹੈ। ਹਾਂਜੀ,
ਇਹ ਗੱਲ ਬਹੁਤ ਹੀ ਡੂੰਘੀ, ਗਹਿਰੀ ਤੇ ਅਹਿਮ ਹੈ।
ਜਾਣੀ ਡੂੰਘੀ, ਗਹਿਰੀ ਤੇ ਅਹਿਮ। ਪਤਾ ਕਿਉਂ ਆ? ਵੀ ਜੇ ਤੁਸੀਂ ਇਹ ਗੱਲ ਮੰਨ ਲਵੋ ਫਿਰ ਤੁਸੀਂ Bhindranwale ਤੇ ਟਿੱਪਣੀ ਨਹੀਂ ਕਰੋਗੇ। ਇਹਨਾਂ ਲਈ ਅਹਿਮ ਤਾਂ ਆ। ਫਿਰ ਤੁਸੀਂ ਹਰਿੰਦਰ Singh ਦੀ ਇਹ ਸਟੇਟਮੈਂਟ ਮੰਨ ਲਓ ਤੇ Bhindranwale ਬਾਰੇ ਉਹਨੂੰ ਕੁਝ ਗਲਤ ਕਹਿਣਾ ਬੰਦ ਕਰ ਦਿਓ, ਕਿਉਂਕਿ ਜੰਗ ਤੋਂ ਬਿਨਾਂ ਅਨੁਭਵ ਨਹੀਂ ਹੁੰਦਾ। ਤੇ Bhindranwale ਨੇ ਉਹਨੂੰ ਇਸ ਗੱਲ ਦੀ ਪਤਾ ਸਮਝ ਆ ਗਈ। ਉਹਨੇ ਕਿਹਾ ਵੀ ਨਹੀਂ ਨਹੀਂ, ਰੂਹਾਨੀਅਤ ਤਾਂ ਹੀ ਆ ਜੇ ਅਸੀਂ ਜੰਗ ਕਰੀਏ, ਫਿਰ ਜੰਗ ਕਿੱਦਾਂ ਕਰੀਏ, ਇੱਦਾਂ ਤਾਂ ਸਾਡੀ ਜੰਗ ਨਹੀਂ ਹੋਣੀ। ਫਿਰ ਚਲੋ ਜਾ ਕੇ ਉੱਥੇ ਦਰਬਾਰ ਸਾਹਿਬ ਬਹਿ ਕੇ ਵੱਡੀਆਂ ਵੱਡੀਆਂ ਧਮਕੀਆਂ ਦਿਓ, ਜਦੋਂ ਫਿਰ ਮਿਲਟਰੀ ਆਊਗੀ ਫਿਰ ਅਸੀਂ ਕਹਾਂਗੇ ਅਸੀਂ ਰਖਵਾਲੀ ਕੀਤੀ, ਅਸੀਂ ਤਾਂ ਜੰਗ ਦਾ ਅਨੁਭਵ ਹੋ ਗਿਆ ਸਾਨੂੰ, ਫਿਰ ਸਾਡੇ 'ਚ ਰੂਹਾਨੀਅਤ ਹੋ ਗਈ। ਅਜਮੇਰ Singh ਹੁਣੀ ਹੈਗੇ ਆ, ਉਹ ਸਾਰੀ ਦੁਨੀਆ ਨੂੰ ਸਾਬਤ ਕਰੂਗੇ ਬਾਅਦ ਦੇ ਵਿੱਚ, ਫਿਰ ਮਟੀਰੀਅਲ ਮਿਲੂਗਾ ਉਹਨਾਂ ਨੂੰ, ਹੈ ਨਾ।
ਸਾਡੀ ਅਧਿਆਤਮਕ ਬਣਤਰ ਜਿਹੜੀ ਹੈ, ਜੋ ਗੁਰੂਆਂ ਨੇ ਸਾਨੂੰ ਜਿਸ ਤਰ੍ਹਾਂ ਦਾ ਬਣਾਇਆ ਹੈ, ਉਹ ਕੁਛ ਇਸ ਤਰ੍ਹਾਂ ਦੀ ਹੈ ਵੀ ਜੰਗ ਬਿਨਾਂ ਅਸੀਂ ਨਾ ਜ਼ਿੰਦਗੀ ਦਾ ਪੂਰਾ ਅਨੁਭਵ ਕਰ ਸਕਦੇ ਹਾਂ ਤੇ ਨਾ ਪੂਰਨ ਤੌਰ 'ਤੇ ਜ਼ਿੰਦਗੀ 'ਚ ਸ਼ਾਮਲ ਹੋ ਸਕਦੇ ਹਾਂ।
ਠੀਕ ਹੈ ਜੀ। ਸਿੱਖਾਂ ਦੀ ਅਧਿਆਤਮਕ ਬਣਤਰ, ਉਹ ਕਹਿੰਦਾ, ਅਜਮੇਰ Singh ਕਹਿੰਦਾ ਵੀ ਗੁਰੂ ਸਾਹਿਬ ਨੇ ਸਿੱਖਾਂ ਨੂੰ ਇੱਦਾਂ ਦੇ ਬਣਾਇਆ। ਅਜਮੇਰ Singh ਨੂੰ ਪੁੱਛੋ ਵੀ ਤੈਨੂੰ ਗੁਰੂ ਸਾਹਿਬ ਨੇ ਕਦੋਂ ਬਣਾਇਆ ਇੱਦਾਂ ਦਾ? ਹੁਣ New Zealand 'ਚ 2-4 ਬੰਦਿਆਂ ਨੂੰ ਮੈਂ ਜਾਣਦਾ ਜਿਹੜੇ ਹਿੰਦੂ ਪਰਿਵਾਰਾਂ 'ਚੋਂ ਆਏ। ਹੁਣ ਇਹ ਤਾਂ ਕਹਿ ਨਹੀਂ ਸਕਦੇ ਵੀ ਉਹਨਾਂ ਦੇ ਦਾਦੇ ਪੜਦਾਦੇ ਗੁਰੂ ਸਾਹਿਬ ਨੇ ਅੰਮ੍ਰਿਤ ਛਕਾਇਆ ਸੀ, ਇੱਦਾਂ ਅੰਮ੍ਰਿਤ ਛਕ ਕੇ ਵੀ ਗੁਰੂ ਸਾਹਿਬ ਨੇ ਇੱਦਾਂ ਦੇ ਬਣਾ ਦਿੱਤੇ ਸੀ ਉਹ, ਹੈ ਨਾ। ਉਹ ਤਾਂ ਇੱਥੋਂ ਪੰਜਾਂ ਪਿਆਰਿਆਂ ਤੋਂ, ਤੇ ਪੰਜ ਪਿਆਰੇ ਕੌਣ ਆ ਉਹਨਾਂ 'ਚ ਸ਼ਾਇਦ ਬੰਟੀ ਹੁਣੀ ਵੀ ਹੋਣ। ਹੁਣ ਅੱਜ ਜਦੋਂ ਸਿੱਖ ਨੂੰ ਅਸੀਂ ਇਹ ਕਹਿਣਾ ਵੀ ਸਿੱਖ ਦੀ ਅਧਿਆਤਮਕ ਬਣਤਰ ਇਸ ਤਰੀਕੇ ਦੀ ਆ ਵੀ ਜੰਗ ਦੇ ਅਨੁਭਵ ਤੋਂ ਬਿਨਾਂ ਨਾ ਉਹ ਜ਼ਿੰਦਗੀ ਜੀ ਸਕਦਾ, ਨਾ ਉਹ 'ਚ ਸ਼ਾਮਲ। ਅੱਛਾ, ਹੁਣ ਗੁਰੂ ਸਾਹਿਬ ਨੇ ਇਹ ਅਧਿਆਤਮਕ ਬਣਤਰ ਕਦੋਂ ਬਣਾਈ ਹੈ? ਹਰਿੰਦਰ Singh ਮਹਿਬੂਬ ਤਾਂ ਹੈ ਨਹੀਂ ਹੁਣ। ਜੇ ਕਿਸੇ ਨੂੰ ਤੁਹਾਡੇ ਚੋਂ ਕਿਸੇ ਨੂੰ ਸਮਝ ਆਉਂਦੀ ਤਾਂ ਮੈਨੂੰ ਜ਼ਰੂਰ ਸਮਝਾਇਓ ਵੀ ਜਦੋਂ ਇੱਕ ਜਾਣੀ ਸਾਡੇ ਕੋਲਮਾ ਰੋਡ ਤੇ ਗੁਰਦੁਆਰਾ ਹੈ New Zealand ਦੇ ਵਿੱਚ, ਕੋਈ ਰਹਿਣੇ ਵਾਲਾ ਬੰਦਾ ਕਹਿ ਸਕਦਾ ਵੀ ਇਹ ਜਿਹੜਾ ਗੁਰਦੁਆਰਾ ਜਦੋਂ ਬਣਿਆ ਸੀ ਤਾਂ ਇਹ ਉਹ ਬੰਦੇ ਆ ਜਿਹੜੇ ਗੁਰੂ ਸਾਹਿਬ ਨੇ ਬਣਾਏ ਸੀ, ਇੱਦਾਂ ਦੇ ਬਣਾਏ ਹੋਣਗੇ ਉਹਨਾਂ ਨੇ। ਟੀਪੁੱਕੀ ਗੁਰਦੁਆਰਾ ਹੈ, ਹੇਸਟਿੰਗ ਗੁਰਦੁਆਰਾ ਹੈ, ਅਟਾਕਾ ਨਹੀਂ ਹੈ। ਜਦੋਂ ਇਹ ਬੰਦੇ ਇਹ ਜਾਣੀ ਗੁਰੂ ਸਾਹਿਬ ਨੇ ਬਣਾਏ ਉਹ ਇੱਦਾਂ ਜਿਹੜੇ ਪੰਜ ਪਿਆਰੇ ਚੁਣੇ ਜਾਂਦੇ ਆ, ਉਹ ਅੰਮ੍ਰਿਤ ਛਕਾਉਂਦੇ ਆ, ਉਹਨਾਂ ਸਿੱਖ ਬਣ ਜਾਂਦਾ ਉਹ। ਹੁਣ ਉਹਦੇ 'ਚ ਗੁਰੂ ਸਾਹਿਬ ਦੀ ਅਧਿਆਤਮਕ ਬਣਤਰ ਕਿਹੜੀ ਕਿਹੜੀ ਹੋ ਗਈ ਉਹਦੇ 'ਚ? ਇੱਕ ਬੰਦਾ ਸਿਗਰਟਾਂ ਵੀ ਵੇਚੀ ਜਾ ਰਿਹਾ, ਦੁਕਾਨ ਤੇ ਚੋਰੀ ਕਰਕੇ ਕਰੀ ਜਾ, ਕਕਾਰ ਪਾ ਕੇ ਗੁਰਦੁਆਰੇ ਆ ਜਾਂਦਾ, ਉਹ ਅਸੀਂ ਇਹ ਕਿੱਦਾਂ ਕਹਿੰਦੇ ਵੀ ਗੁਰੂ ਸਾਹਿਬ ਨੇ ਇਹਦੀ ਅਧਿਆਤਮਕ ਬਣਤਰ ਬਣਾਈ ਹੈ?
ਹੁਣ ਜੇ ਕਿਤਾਬ ਸ਼ਾਇਦ ਸਾਡੀ ਲਾਇਬ੍ਰੇਰੀ 'ਚ ਹੈਗੀ ਹੈ, ਜੇ ਮੇਰੇ ਹੱਥੇ ਲੱਗੀ ਉਹ ਭਈ ਮੈਂ ਕੋਸ਼ਿਸ਼ ਕਰੂੰਗਾ ਉਹਨੂੰ ਸਮਝਣ ਦੀ ਵੀ ਮਹਿਬੂਬ ਕਿਸ ਐਂਗਲ ਤੋਂ ਕਹਿ ਰਿਹਾ ਆ ਵੀ ਸਿੱਖਾਂ ਦੀ ਅਧਿਆਤਮਕ ਬਣਤਰ ਹੀ ਇੱਦਾਂ ਦੀ ਆ ਵੀ ਜੰਗ ਤੋਂ ਬਿਨਾਂ ਉਹਦਾ ਜ਼ਿੰਦਗੀ ਦਾ ਅਨੁਭਵ, ਜ਼ਿੰਦਗੀ ਸ਼ਾਮਲ ਨਹੀਂ ਹੋ ਸਕਦਾ। ਬਸ Bhindranwale ਨੂੰ ਬਚਾਉਣ ਲਈ ਇਨੀ ਹਰ ਤਰ੍ਹਾਂ ਦਾ ਬਕਵਾਸ ਜਿਹੜਾ ਆ ਉਹ ਕਰਨ ਤੇ ਲੱਕ ਬੰਨਿਆ ਹੋਇਆ। ਪਤਾ ਨਹੀਂ ਕਿਉਂ ਜ਼ਰੂਰੀ ਹੈ ਸਾਡੇ ਲਈ, ਸਮਝ ਨਹੀਂ ਆਉਂਦੀ ਇਹਨਾਂ ਨੂੰ, ਦਿਸਦਾ ਮੂਹਰੇ ਸਾਹਮਣੇ ਲਿਖਿਆ ਹੋਇਆ ਸਾਫ਼।
ਉਦੋਂ ਬਿਨਾਂ ਸਾਡਾ ਇੱਕ ਅੰਸ਼, ਇੱਕ ਹਿੱਸਾ ਹੀ ਹੋਊ ਜਿਹੜਾ ਜ਼ਿੰਦਗੀ ਜਿਉਂ ਰਿਹਾ ਹੋ। ਜੇ ਪੂਰਾ ਅਸੀਂ ਇੱਕ ਜ਼ਿੰਦਗੀ ਜਿਉਣੀ ਹੈ, ਉਹ 'ਚ ਸ਼ਾਮਲ ਹੋਣਾ ਹੈ, ਤਾਂ ਜੰਗ ਦੇ ਅਨੁਭਵ ਵਿੱਚੋਂ ਨਿਕਲਣਾ ਬਹੁਤ ਜ਼ਰੂਰੀ ਹੈ।
ਕਿਉਂ ਇਹ ਤੁਸੀਂ ਹੁਣ ਸੋਚ ਸਕਦੇ ਆ ਵੀ 21ਵੀਂ ਸਦੀ 'ਚ ਆ ਕੇ ਹੁਣ ਜਿਹੜੇ ਬੰਦੇ New Zealand ਦੇ ਵਿੱਚ ਆ, ਜਿਹੜੇ ਬੰਦੇ ਕੈਨੇਡਾ ਵਿੱਚ ਆ, ਤੁਸੀਂ ਕੈਨੇਡਾ ਅਮਰੀਕਾ ਵਾਲੇ ਸੋਚੋ, ਹੁਣ ਤੁਸੀਂ ਅੰਮ੍ਰਿਤ ਛਕ ਲਿਆ, ਸਿੱਖ ਬਣ ਗਏ, ਹੁਣ ਮਹਿਬੂਬ ਤਾਂ ਕਹਿ ਗਿਆ ਵੀ ਤੁਹਾਡੀ ਅਧਿਆਤਮਕ ਬਣਤਰ ਇੱਦਾਂ ਦੀ ਆ ਵੀ ਤੁਹਾਡਾ ਜੰਗ ਦੇ ਅਮਲ ਦੇ ਵਿੱਚੋਂ ਨਿਕਲਣਾ ਜ਼ਰੂਰੀ ਹੈ। ਹੁਣ ਨਿਆਣਾ ਤੁਹਾਡਾ ਕੀ ਕਰੇ? ਤੁਹਾਨੂੰ ਜਿਹੜਾ ਬੱਚਾ ਤੁਹਾਡਾ ਉਹ ਕੀ ਕਰੇ ਜੇ ਲੜਾਈ ਦੇ ਅਮਲ ਵਿੱਚੋਂ ਨਹੀਂ ਨਿਕਲਦਾ? ਜੇ ਕੋਈ ਮਿਲੇ AjmerSingh ਨੂੰ, ਉਹਨੂੰ ਪੁੱਛਿਓ, ਜਿਹੜਾ ਬੰਦਾ ਆਮ ਕੰਮ ਕਰਨੇ ਵਾਲਾ, ਤੁਸੀਂ ਕਹੋ ਦੇਖੋ ਮੈਂ ਇੱਦਾਂ ਇਮਾਨਦਾਰੀ ਨਾਲ ਜ਼ਿੰਦਗੀ ਜੀਣਾ, ਸਾਰਾ ਕੁਛ ਕਰਦਾ, ਹੁਣ ਮੈਂ ਲੜਾਈ ਕਿਹਦੇ ਨਾਲ ਕਰਾਂ?